ਲੋਕ ਸਾਰੇ ਕਹਿੰਦੇ ਆ ਵੀ ਆਪਾਂ ਵੋਟ ਪਾ ਕੇ ਤੁਹਾਨੂੰ ਜਿਤਾਵਾਂਗੇ ਔਰ 5 ਲੱਖ ਵੋਟ ਤੋਂ ਤੁਹਾਨੂੰ ਜਿਤਾਵਾਂਗੇ ਜੀ।
ਜੀ, ਤੁਹਾਡੇ ਵੱਲੋਂ ਇੱਕ ਡਰੈਸ ਪਾਈ ਗਈ ਹੈ ਪ੍ਰਚਾਰ ਕਰਦੇ ਸਮੇਂ, ਇਸ ਦਾ ਕੀ ਮਕਸਦ ਹੈ?
ਇਹਨਾਂ ਵੱਡੀਆਂ ਪਾਰਟੀਆਂ, ਰਵਾਇਤੀ ਪਾਰਟੀਆਂ ਨੇ ਧੱਕੇ ਕਰਕੇ ਆਪਣੀਆਂ ਤਾਕਤਾਂ ਜਮਾ ਕੇ ਸਾਨੂੰ ਅੱਗੇ ਬੋਲਣ ਦੀ ਪਰਮਿਸ਼ਨ ਨਹੀਂ ਦਿੰਦੇ। ਦੇਖੋ, ਗਰੀਬ ਬੰਦੇ ਨੂੰ ਧੱਕਾ ਹੁੰਦਾ ਵਾ। ਆਪਾਂ ਇਹ ਦੱਸਣਾ ਚਾਹੁੰਦੇ ਹਾਂ ਲੋਕਾਂ ਨੂੰ ਕਿ ਧੱਕਾ ਹੋ ਰਿਹਾ, ਤੁਸੀਂ ਲੋਕ ਸੁੱਤੇ ਨਾ ਰਹੋ, ਜਾਗਦੇ ਰਹੋ। ਵੇਖ ਭਗਤ ਸਿੰਘ ਆ ਕੇ ਢਹਿੰਦੇ ਕਿਲੇ ਉਮੀਦਾਂ ਦੇ, ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ।
ਲੋਕ ਸਭਾ ਚੋਣਾਂ ਜਿੱਥੇ ਆਖਰੀ ਚਰਨ ਤੇ ਨੇ, ਉੱਥੇ ਹਰ ਇੱਕ ਉਮੀਦਵਾਰ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ। ਉੱਥੇ ਹੀ ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਦੀਆਂ ਦਿਖਾ ਰਹੇ ਹਾਂ, ਜਿੱਥੇ ਨੀਟੂ ਸ਼ਟਰਾਂ ਵਾਲੇ ਅਕਸਰ ਹੀ ਜਿਹੜੇ ਚਰਚਾਵਾਂ 'ਚ ਰਹਿੰਦੇ ਨੇ, ਅੱਜ ਆਪਣੀ ਧਰਮ ਪਤਨੀ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਆਪਣੀ ਪਤਨੀ ਦੇ ਲਈ ਪ੍ਰਚਾਰ ਕਰਦੇ ਹੋਏ ਦਿਖਾਈ ਦੇ ਰਹੇ ਨੇ। ਗੱਲਬਾਤ ਵੀ ਜ਼ਰੂਰ ਕਰ ਲੈਂਦੇ ਹਾਂ। ਨੀਟੂ ਜੀ, ਅਕਸਰ ਤੁਸੀਂ ਚਰਚਾਵਾਂ 'ਚ ਵਿੱਚ ਰਹਿੰਦੇ ਹੋ, ਮਗਰ ਅੱਜ ਤੁਸੀਂ ਧਰਮ ਪਤਨੀ ਦੇ ਲਈ ਪ੍ਰਚਾਰ ਕਰ ਰਹੇ ਹੋ, ਕਿਸ ਤਰ੍ਹਾਂ ਦਾ ਹੁੰਗਾਰਾ ਲੋਕਾਂ ਦਾ ਮਿਲ ਰਿਹਾ?
ਦੇਖੋ ਜੀ, ਸਾਡੀ ਜਿਹੜੀ ਪਤਨੀ ਹੈ ਉਹਨੇ ਅੰਮ੍ਰਿਤਸਰ ਦੇ ਫਾਰਮ ਭਰਿਆ। ਲੋਕ ਸਾਰੇ ਕਹਿੰਦੇ ਆ ਵੀ ਆਪਾਂ ਵੋਟ ਪਾ ਕੇ ਤੁਹਾਨੂੰ ਜਿਤਾਵਾਂਗੇ ਔਰ 5 ਲੱਖ ਵੋਟ ਤੋਂ ਤੁਹਾਨੂੰ ਜਿਤਾਵਾਂਗੇ ਜੀ। ਲੋਕੀ ਸਾਰੇ ਕਹਿ ਰਹੇ ਆ। ਬਾਕੀ ਦੇਖੋ, ਇਹ ਤੇ ਹੁਣ ਲੋਕਾਂ ਦਾ ਪਿਆਰ ਹੈ, ਵੋਟ ਪਾਉਂਦੇ ਆ ਕਿ ਨਹੀਂ ਪਾਉਂਦੇ, ਪਰ ਸਾਡਾ ਫਰਜ਼ ਇਹ ਹੈ ਕਿ ਜਿਹੜਾ ਵੀ ਮਿਲਦਾ ਆਪਾਂ ਪਿਆਰ ਸਤਿਕਾਰ ਨਾਲ ਇਹ ਗੱਲ ਕਹਿ ਰਹੇ ਹਾਂ ਕਿ ਵੋਟ ਤੁਸੀਂ ਸਾਨੂੰ ਪਾਓ ਜੀ।
ਇਹ ਮੁੱਦੇ ਕਿਹੜੇ ਰਹਿਣ ਵਾਲੇ ਆ? ਮੁੱਦਿਆਂ ਦੀ
ਦੇਖੋ, ਲੋਕ ਬੜੇ ਪਰੇਸ਼ਾਨ ਆ, ਨਸ਼ਾ ਵਾ, ਨਸ਼ੇ ਦਾ ਮੁੱਦਾ ਮੇਨ ਜਿਹੜਾ ਪੰਜਾਬ ਨੂੰ ਖਾਈ ਜਾਂਦਾ ਪਿਆ। ਇੱਕ ਇਹ ਹੈ ਕਿ ਫੌਜੀਆਂ ਦੀ ਨੌਕਰੀਆਂ ਜਿਹੜੀ 5 ਸਾਲਾਂ ਦੀ ਕਰਦੇ ਆ, ਡਰਾਈਵਰਾਂ 'ਤੇ ਕਾਨੂੰਨ ਲਾਗੂ ਕਰਤੇ ਗਏ ਆ, MSP ਦਾ ਮਾਮਲਾ ਜਿਹੜਾ ਕਿਸਾਨਾਂ 'ਤੇ, ਹਰ ਜਗ੍ਹਾ ਜਗ੍ਹਾ ਦੇਖ ਲਓ, ਇਹਨਾਂ ਵੱਡੀਆਂ ਪਾਰਟੀਆਂ, ਰਵਾਇਤੀ ਪਾਰਟੀਆਂ ਨੇ ਧੱਕੇ ਕਰਕੇ ਆਪਣੀਆਂ ਤਾਕਤਾਂ ਜਮਾ ਕੇ ਸਾਨੂੰ ਅੱਗੇ ਬੋਲਣ ਦੀ ਪਰਮਿਸ਼ਨ ਨਹੀਂ ਦਿੰਦੇ। ਪਰ ਜੇ ਅਸੀਂ ਸਾਡੇ ਕੋਲ ਇੱਕੋ ਹੀ ਮੁੱਦਾ ਇਲੈਕਸ਼ਨ, ਉਹਦੇ ਵਿੱਚ ਵੀ ਸਾਡਾ ਘਪਲੇਬਾਜ਼ੀ ਹੁੰਦੀ। ਚੋਣ ਕਮਿਸ਼ਨਰ ਸਾਹਿਬ ਦੇ ਅੱਗੇ ਆਪਾਂ ਜੋੜ ਕੇ ਬੇਨਤੀ ਕਰਨਾ ਚਾਹੁੰਦੇ ਹਾਂ, ਜੇ ਸਾਨੂੰ 7 ਦਿਨ ਮਿਲਦੇ ਆ ਫਾਈਲ ਭਰਨ ਨੂੰ, ਉਹ ਸਾਨੂੰ 7 ਦਿਨ ਦਿੱਤੇ ਜਾਣ। ਸਾਨੂੰ ਐਤਕੀ ਸ਼ਨੀਵਾਰ ਛੁੱਟੀ, ਐਤਵਾਰ ਛੁੱਟੀ, 5 ਦਿਨ ਦਿੱਤੇ ਫਾਈਲ ਭਰਨ ਵਿੱਚ। 5 ਦਿਨਾਂ ਤੋਂ ਅਸੀਂ ਕੀ ਕਰਾਂਗੇ? ਜੇ ਮੈਂ ਵਾਰਾਣਸੀ ਮੋਦੀ ਦੇ ਸਾਹਮਣੇ ਭਰਨ ਦਿੱਤੀ ਫਾਈਲ, ਆਪਣੇ PM ਸਾਹਮਣੇ, ਪ੍ਰਧਾਨ ਮੰਤਰੀ ਜੀ ਸਾਹਮਣੇ ਫਾਈਲ ਭਰਨ ਦੀ ਖੜ੍ਹੇ ਹੋਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਸ਼ਨੀਵਾਰ ਛੁੱਟੀ, ਐਤਵਾਰ ਛੁੱਟੀ, ਸੋਮਵਾਰ ਰੈਲੀ ਕਰਾਤੀ ਕਚਹਿਰੀ ਸਾਹਮਣੇ, ਮੰਗਲਵਾਰ ਆਪਣੀ ਫਾਈਲ ਜਮ੍ਹਾਂ ਕਰਕੇ 4 ਦਿਨ ਉਹਨਾਂ ਨੇ ਖਾ ਲਏ ਜੀ। ਸਾਡਾ ਸਾਰਾ ਹੀ ਸਿਸਟਮ ਖਰਾਬ ਕਰ ਦਿੱਤਾ ਕਿ ਸਾਨੂੰ ਅੱਜ ਪਰਮਿਸ਼ਨਾਂ ਮਿਲੀਆਂ ਵੀ ਤੁਸੀਂ ਜਾ ਕੇ ਡੋਰ ਟੂ ਡੋਰ ਕਰ ਸਕਦੇ ਹੋ।
ਜੇ ਸਮਾਂ ਬਹੁਤ ਘੱਟ ਰਹਿ ਗਿਆ, ਮਗਰ ਲੋਕਾਂ ਤੱਕ ਆਵਾਜ਼ ਪਹੁੰਚ ਪਾ ਰਹੀ ਹੈ?
ਦੇਖੋ, ਗਰੀਬ ਬੰਦੇ ਨੂੰ ਧੱਕਾ ਹੁੰਦਾ ਵਾ। ਆਪਾਂ ਇਹ ਦੱਸਣਾ ਚਾਹੁੰਦੇ ਹਾਂ ਲੋਕਾਂ ਨੂੰ ਕਿ ਧੱਕਾ ਹੋ ਰਿਹਾ, ਤੁਸੀਂ ਲੋਕ ਸੁੱਤੇ ਨਾ ਰਹੋ, ਜਾਗਦੇ ਰਹੋ, ਕਿਉਂਕਿ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਸੰਵਿਧਾਨ ਫੜ ਕੇ ਉਂਗਲੀ ਖੜੀ ਕਰਕੇ ਦੱਸਿਆ ਵਾ। ਇਹ ਫੋਟੋ ਜਿਹੜੀ ਲਾਈ ਹੈ ਡਾਕਟਰ ਭੀਮ ਰਾਓ ਬਾਬਾ ਸਾਹਿਬ ਦੀ ਸੋਚ ਔਰ ਇਹ ਮੈਂ ਉਹਨਾਂ ਦੇ ਕਰਕੇ ਲਾਈ ਹੈ। ਕੋਈ ਵੱਡੇ ਵੱਡੇ ਮੰਤਰੀ ਕਹਿੰਦੇ ਆ ਅਸੀਂ ਸੰਵਿਧਾਨ ਦੇ ਰਕਸ਼ਾ ਨੂੰ ਨਹੀਂ ਮੰਨਦੇ, ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ। ਅਸੀਂ ਉਹਨਾਂ ਮੰਤਰੀਆਂ ਨੂੰ ਨਹੀਂ ਮੰਨਦੇ ਜੋ ਸੰਵਿਧਾਨ ਨਾਲ ਨਹੀਂ ਮੰਨਦੇ। ਸੰਵਿਧਾਨ ਹੈ ਤੇ ਰਾਸ਼ਟਰਪਤੀ ਹੈ, ਸੰਵਿਧਾਨ ਹੈ ਤੇ ਪ੍ਰਧਾਨ ਮੰਤਰੀ ਹੈ, ਸੰਵਿਧਾਨ ਹੈ ਤੇ ਮੁੱਖ ਮੰਤਰੀ ਹੈ, ਸੰਵਿਧਾਨ ਹੈ MLA, MP, councillor ਜਾਂ ਸਰਪੰਚ ਹੈ। ਇਸ ਗੱਲ ਨੂੰ ਭੁੱਲ ਬੈਠੇ ਸਾਡੇ ਪ੍ਰਧਾਨ ਮੰਤਰੀ ਜੀ ਸਾਹਿਬ ਵੀ। ਮੈਂ ਕਹਿੰਦਾ ਕਾਂਗਰਸ ਨੂੰ ਵੋਟ ਪਾ ਦਿਓ, ਆਮ ਆਮ ਆਦਮੀ ਨੂੰ ਪਾ ਦਿਓ, ਅਕਾਲੀ ਦਲ ਨੂੰ ਪਾ ਦਿਓ, ਭਾਵੇਂ ਹਾਥੀ ਵਾਲ ਨੂੰ ਪਾ ਦਿਓ, ਕਿਸੇ ਨੂੰ ਪਾ ਦਿਓ, ਪਰ ਬੀਜੇਪੀ ਨੂੰ ਵੋਟ ਪਾਉਣ ਲੱਗੇ ਤੁਸੀਂ 20 ਵਾਰੀ ਸੋਚਿਓ। ਸੋਚਣ ਤੋਂ ਪਹਿਲਾਂ, ਬਟਨ ਦਬਾਉਣ ਤੋਂ ਪਹਿਲਾਂ 20 ਵਾਰੀ ਸੋਚ ਲਿਓ ਵੀ ਤੁਹਾਡੀ ਵੋਟ ਕਿੱਧਰ ਜਾ ਰਹੀ ਹੈ।
ਜੀ, ਤੁਹਾਡੇ ਵੱਲੋਂ ਇੱਕ ਡਰੈਸ ਪਾਈ ਗਈ ਹੈ ਪ੍ਰਚਾਰ ਕਰਦੇ ਸਮੇਂ, ਇਸ ਦਾ ਕੀ ਮਕਸਦ ਹੈ?
ਦੇਖੋ, ਜਿਹੜੀ ਇਹ ਡਰੈਸ ਆ ਜੀ, ਇਹਦੇ ਵਿੱਚ ਮੈਂ ਸ਼ਕਤੀਮਾਨ ਡਰੈਸ ਹੈ, ਸ਼ਕਤੀਮਾਨ ਦੀ। ਇਹ ਮੈਂ ਨੀ ਮੈਂ ਸੱਸ ਕੁੱਟਣੀ ਪਾਰਟ 2 ਫਿਲਮ ਹੈ, ਉਹਦੇ ਵਿੱਚ ਵੀ ਪਾਈ ਹੈ ਜੀ ਮੈਂ, ਉਹਦੇ ਵਿੱਚ ਵੀ ਪਾਈ ਹੈ ਜੀ ਮੈਂ। ਅਤੇ ਮੈਂ ਉਹਦੇ 'ਚ ਹੀਰੋ ਹਾਂ ਜੀ, ਨੀ ਮੈਂ ਸੱਸ ਕੁੱਟਣੀ ਪਾਰਟ 2 ਫਿਲਮ ਦੇ ਵਿੱਚ, ਅਤੇ ਮੇਰੀ ਵਾਈਫ ਵੀ ਉਹ ਰੋਲ ਹੈ। ਅਤੇ ਬਾਕੀ ਸਾਡੇ ਅਫਸਰ ਸੁੱਚਾ ਸਿੰਘ ਜੀ, ਸਾਡੇ ਪ੍ਰਧਾਨ ਇੰਡੀਆ ਦੇ, ਆਜੋ ਜੀ ਭਾਜੀ, ਇਹਨਾਂ ਤੋਂ ਵੀ ਕੁਛ ਪੁੱਛਿਆ ਜਾਵੇ ਜੀ। ਪ੍ਰਧਾਨ ਦੱਸੋ ਜੀ।
ਪ੍ਰਚਾਰ ਦੇ ਲਈ ਕੋਈ ਗਾਣਾ ਵੀ ਲਿਖਿਆ ਗਿਆ ਜੀ?
ਹਾਂਜੀ, ਗਾਣਾ ਲਿਖਿਆ, ਇਹ ਇਹਨਾਂ ਨੇ ਲਿਖਿਆ ਗਾਣਾ।
ਜ਼ਰੂਰ ਜ਼ਰੂਰ ਸੁਣਾਓ ਤੁਸੀਂ।
ਉਹ ਵਾਲਾ ਬਚ ਕੇ ਰਹੀਂ ਤੂੰ ਦਿੱਲੀਏ ਬਚ ਕੇ ਇਹਨਾਂ ਗਰਮ ਖਿਆਲੀਆਂ ਤੋਂ, ਮੇਰੇ ਬਾਰੇ ਪੁੱਛ ਲਵੀਂ ਤੂੰ ਇਹਨਾਂ ਵਜ਼ਾਨੀਆਂ ਤੋਂ, ਸ਼ੁਰੂ ਤੋਂ ਹੀ ਪੁੱਠਾ ਸਾਡਾ ਏ ਹਿਸਾਬ ਕਹਿੰਦੇ ਆ, ਕਹਿ ਕੇ ਬਦਲੇ ਲੈਂਦਾ ਇਹਨੂੰ ਪੰਜਾਬ ਕਹਿੰਦੇ ਆ। ਹੁਣ ਜਿਹੜੇ ਬਦਲੇ ਆ ਇਹ ਵੋਟਰਾਂ ਨੇ ਲੈਣੇ ਆ, ਸੋਚ ਸਮਝ ਕੇ ਲੈਣੇ ਆ। ਸਾਡੇ ਪ੍ਰਧਾਨ ਜੀ ਇੰਡੀਆ ਦੇ, ਇਹਨਾਂ ਤੋਂ ਵੀ ਕੁਝ ਪੁੱਛੋ। ਇਹਨਾਂ ਸਾਰੇ ਅੰਮ੍ਰਿਤਸਰ ਦੀ ਵੋਟ ਇਹਨਾਂ ਨੇ ਪਵਾਈ ਹੈ।
ਬਿਲਕੁਲ, ਕਿਹੜੇ ਮੁੱਦਿਆਂ ਦੇ ਨਾਲ ਚੋਣਾਂ ਦਾ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ ਜੀ?
ਜਿਹੜਾ ਤੇ ਇੱਕ ਤਾਂ ਮਹਿੰਗਾਈ ਦਾ ਮੁੱਦਾ ਵਾ ਕਿ ਐਡੀ ਮਹਿੰਗਾਈ ਹੋ ਗਈ, ਗਰੀਬ ਬੰਦਾ ਆਪਣਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਕਰ ਰਿਹਾ ਵਾ। ਤੇ ਇੱਕ ਆ ਜਿਹੜੀਆਂ ਇੰਡਸਟਰੀਆਂ ਬਾਹਰ ਚੱਲ ਗਈਆਂ ਵਾ, ਪੰਜਾਬ ਨੂੰ ਛੱਡ ਕੇ ਬਾਹਰਲੇ ਪਾਸੇ ਜਾ ਰਹੀਆਂ, ਹਿਮਾਚਲ ਚੱਲ ਗਈਆਂ, ਜੰਮੂ ਚੱਲ ਗਈਆਂ, ਉਹਨਾਂ ਇੰਡਸਟਰੀਆਂ ਨੂੰ ਅਸੀਂ ਵਾਪਸ ਲੈ ਕੇ ਆਵਾਂਗੇ, ਵੱਡੀਆਂ ਵੱਡੀਆਂ ਇੰਡਸਟਰੀਆਂ ਲਾਵਾਂਗੇ ਤਾਂ ਕਿ ਰੋਜ਼ਗਾਰ ਇੱਥੇ ਨੌਜਵਾਨਾਂ ਨੂੰ ਰੋਜ਼ਗਾਰ ਮਿਲੇ ਤੇ ਤਾਂ ਹੀ ਇਹ ਤਰੱਕੀ ਕਰੇਗਾ ਪੰਜਾਬ। ਤੇ ਆਪਣਾ ਜਲੰਧਰ ਵੀ ਤੇ ਅੰਮ੍ਰਿਤਸਰ, ਆਪਾਂ ਦੋ ਜਿਹੜੇ ਆ ਜ਼ਿਲ੍ਹੇ, ਆਪਾਂ ਇਹਨਾਂ ਨੂੰ ਪਹਿਲ ਦੇ ਆਧਾਰ 'ਤੇ ਆਪਾਂ ਵਧੀਆ ਤਰੀਕੇ ਨਾਲ ਇਹਨਾਂ ਨੂੰ ਤਰੱਕੀ ਵਾਲੇ ਪਾਸੇ ਲੈ ਕੇ ਜਾਵਾਂਗੇ।
ਜੀ, ਅੰਮ੍ਰਿਤਸਰ 'ਚ ਪ੍ਰਚਾਰ ਕਰ ਰਹੇ ਹੋ, ਪਿਆਰ ਕਿਸ ਤਰ੍ਹਾਂ ਦਾ ਮਿਲ ਰਿਹਾ ਲੋਕਾਂ ਨੂੰ?
ਪਿਆਰ ਬੜਾ ਵਧੀਆ ਮਿਲ ਰਿਹਾ ਅੰਮ੍ਰਿਤਸਰ ਦੇ ਵਿੱਚ ਬਹੁਤ ਜ਼ਿਆਦਾ, ਤੇ ਅਸੀਂ ਅੰਮ੍ਰਿਤਸਰ ਨੂੰ ਵੀ ਅੱਗੇ ਲੈ ਕੇ ਚੱਲਾਂਗੇ।
ਸਾਡੇ ਪ੍ਰਧਾਨ ਜੀ, ਸਾਡੇ
ਹਾਂਜੀ, ਸਾਡੇ ਪ੍ਰਧਾਨ ਜੀ।
ਮੇਨ ਪ੍ਰਧਾਨ ਜੀ ਸਾਡੇ ਇੰਡੀਆ।
ਲੋਕਾਂ ਨੂੰ ਕੀ ਅਪੀਲ ਕਰਨ ਜਾ ਰਹੇ ਹੋ ਤੁਸੀਂ?
ਲੋਕਾਂ ਨੇ ਇਹੀ ਅਪੀਲ ਕਰ, ਸਾਨੂੰ ਵੋਟ ਪਾ ਕੇ ਇੱਕ ਵਾਰੀ ਸਾਨੂੰ ਮੌਕਾ ਜ਼ਰੂਰ ਦਿਵੋ ਲੋਕਾਂ ਨੂੰ।
ਨੀਟੂ ਜੀ, ਲਾਸਟ ਸਵਾਲ ਹੈ ਮੇਰਾ, ਨਸ਼ਿਆਂ ਦਾ ਮੁੱਦਾ ਬੜਾ ਵੱਡਾ ਪੰਜਾਬ ਦੇ ਵਿੱਚ, ਨਸ਼ਿਆਂ ਦੇ ਉੱਤੇ ਜੀ। ਬਿਲਕੁਲ।
ਪ੍ਰਧਾਨ ਜੀ ਨਸ਼ਾ
ਦੇਖੋ, ਬੇਗਮਪੁਰਾ ਸਾਂਝਾ ਫਰੰਟ ਰਾਸ਼ਟਰੀ ਪ੍ਰਧਾਨ ਸੁੱਚਾ ਸਿੰਘ ਅਪੀਲ ਕਰਦਾ, ਨਸ਼ੇ ਤੋਂ ਬੱਚੇ ਤਾਂ ਹੀ ਬਚ ਸਕਦੇ ਜਾਂ ਕਾਰੋਬਾਰ ਮਿਲੇ, ਕਾਰੋਬਾਰ ਮਿਲੇ। ਬੱਚੇ ਵਿਹਲੇ ਨਸ਼ੇ ਕਰਨ ਜਾਂ ਗੁੰਡੇਗਰਦੀ ਕਰਨ, ਇਹ ਲੋਕਾਂ ਦਾ ਸਵਾਲ ਹੋ ਗਿਆ। ਬੇਗਮਪੁਰਾ ਸਾਂਝਾ ਫਰੰਟ ਸਾਡੇ ਇੱਕ ਅਸੀਂ ਆਪਣਾ ਮੁੱਦਾ ਲਿਖਿਆ ਪਹਿਲਾਂ ਹੀ, ਅਗਰ ਜੇ ਸਾਡੀ ਧੀ ਰਾਣੀ ਐਮਪੀ ਬਣ ਗਈ ਅੰਮ੍ਰਿਤਸਰੋਂ, ਅੰਮ੍ਰਿਤਸਰੀਓ 200 ਬੰਦਾ ਅਸੀਂ ਭਰਤੀ ਕਰਾਂਗੇ, ਅਸੀਂ ਨੌਕਰੀਆਂ ਪੈਣ ਖੋਲਾਂਗੇ ਜਿਹਦੀ 10,000 ਤਨਖਾਹ ਹੋ ਗਈ। ਤਨਖਾਹ ਕਿਹਦੀ ਦੇਵਾਂਗੇ ਅਸੀਂ? ਜਿਹੜਾ ਆਪਣੇ 5 ਕਰੋੜ ਇੱਕ ਸਾਲ ਦਾ ਮਿਲਦਾ। ਇਹ ਜਿਹੜੀ ਜਿੰਨੇ ਵੀ ਐਮਪੀ ਇਹਨਾਂ 25 ਸਾਲ ਇੱਕ ਨੇ ਮੁੱਦਾ ਚੁੱਕਿਆ ਨਹੀਂ, ਜਿੰਨੀਆਂ ਪਾਰਟੀਆਂ ਮੁੱਦਾ ਚੁੱਕਦੀਆਂ ਨਹੀਂ। ਮਹਿੰਗਾਈ ਦਾ ਮੁੱਦਾ ਤੇ ਹੋਰ ਇਸ ਚੀਜ਼ ਦਾ ਖਿਆਲ ਰੱਖੋ। ਜਿਹੜਾ ਅੰਮ੍ਰਿਤਸਰ ਬੇਨਤੀ ਕਰਨਾ, ਐਟੋ ਰਿਕਸ਼ੇ ਦੇ ਬਟਨ ਨੱਪੋ, ਨੀਲਮ ਨੂੰ ਤੁਸੀਂ ਕਾਮਯਾਬ ਕਰੋ, ਇਹਨੂੰ 25 ਨੰਬਰ ਬਟਨ। ਉਹ ਬੋਲੇ ਸੋ ਨਿਹਾਲ।
ਨੀਟੂ ਜੀ, ਇੱਕ ਨਸ਼ਿਆਂ ਤੇ ਗਾਣਾ ਜ਼ਰੂਰ ਹੋ ਜਾਏ।
ਇੱਕ ਮੈਂ ਨਸ਼ਿਆਂ ਦਾ ਗਾਣਾ ਲਿਖਿਆ ਜੀ। ਤਹਿਸ ਮਹਿਸ ਸਭ ਹੋ ਗਏ, ਅੱਡੇ ਬਣ ਗਏ ਬਾਰਡਰ ਤੇ।
ਉਹ ਪੀਜ਼ਿਆਂ ਵਾਂਗੂ ਚਿੱਟਾ ਅੱਜ ਕੱਲ੍ਹ ਮਿਲਦਾ ਆਰਡਰ ਤੇ, ਵੰਸ਼ ਬਚਾਉਣਾ ਮੁਸ਼ਕਲ ਹੀ ਹੋ ਗਿਆ ਨਸ਼ੇ ਹਥਿਆਰੇ ਤੋਂ। ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਵੇਖ ਭਗਤ ਸਿੰਘ ਆ ਕੇ ਢਹਿੰਦੇ ਕਿਲੇ ਉਮੀਦਾਂ ਦੇ, ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ। ਕੁਰਸੀ ਦੀ ਭੁੱਖ ਨੇ ਕੀਤਾ ਇਹ ਲੀਡਰ ਲਾਣਾ ਦੋਸ਼ੀ ਏ, ਆ ਕੁਰਸੀ ਦੀ ਭੁੱਖ ਨੇ ਕੀਤਾ ਲੀਡਰ ਲਾਣਾ ਦੋਸ਼ੀ ਏ। ਹਰ ਜਗ੍ਹਾ ਜਿੱਧਰ ਦੇਖਾਂ ਹੁੰਦੀ ਧੱਕੇਸ਼ਾਹੀ ਏ, ਹਰ ਜਗ੍ਹਾ ਜਿੱਧਰ ਦੇਖਾਂ ਹੁੰਦੀ ਧੱਕੇਸ਼ਾਹੀ ਏ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਇੱਕ ਵਾਰੀ ਵੋਟ ਪਾ ਕੇ ਦਿਓ ਸਾਨੂੰ ਮੌਕਾ, ਅਸੀਂ ਤੁਹਾਡਾ ਦੂਜੇ ਦਿਨ ਵੋਟਾਂ ਦਾ ਮੁੱਲ ਨਾ ਮੋੜੀਏ ਤੇ ਜੁੱਤੀਆਂ ਲਾਹ ਕੇ ਸਿਰ 'ਚ ਮਾਰਿਓ। ਕਿਸੇ ਵੀ ਮੰਤਰੀ ਨੇ ਤੁਹਾਨੂੰ, ਕਿਸੇ ਪ੍ਰਧਾਨ ਮੰਤਰੀ ਨੇ, ਕਿਸੇ ਕੌਂਸਲਰ ਨੇ, ਕਿਸੇ MLA ਨੇ ਨਹੀਂ ਗੱਲ ਕਹਿਣੀ ਨਹੀਂ।
ਜੀ ਬਿਲਕੁਲ, ਇਹ ਸਨ ਨੀਟੂ ਸ਼ਟਰਾਂ ਵਾਲੇ, ਜੋ ਕਿ ਅਕਸਰ ਹੀ ਚਰਚਾਵਾਂ ਦੇ ਵਿੱਚ ਰਹਿੰਦੇ ਨੇ। ਉਹਨਾਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਇੱਕ ਵਾਰ ਵੋਟ ਪਾ ਕੇ ਦੇਖੋ, ਅਗਰ ਅਸੀਂ ਜੋ ਦਾਅਵੇ ਕੀਤੇ ਹੋਣਗੇ ਨਾ ਪੂਰੇ ਕਰਾਂਗੇ ਤਾਂ ਸਾਨੂੰ ਜੁੱਤੀਆਂ ਮਾਰਿਓ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਮੈਂ ਮਾਨਵ, ਦਾ summer news, ਅੰਮ੍ਰਿਤਸਰ।